ਲੋ ਵੀ ਦੋਸਤੋ ਅੱਜ ਦੇਖੋ ਜੋ ਕਿ ਕੈਂਟ ਦੇ ਨਾਲ-ਨਾਲ ਬਣੀਏ ਛੜਕ ਰਿੰਗ ਰੋਡ ਉਹ ਹੋ ਬਣ ਰਹੀ ਹੈ ਜੋ ਕਿ ਅੰਡਰ ਬ੍ਰਿਜ ਵੀ ਤਿਆਰ ਹੋ ਚੁੱਕਾ ਹੈ ਇੱਥੋਂ ਦੇ ਵੀਕਲ ਵੀ ਜਾਣ ਲੱਗੇ ਨੇ ਕਿਉਂਕਿ ਹੁਣ ਜਿਹੜੀਆਂ ਬਠਿੰਡਾ ਸ਼ਹਿਰ ਦੇ ਵਿੱਚ ਦੀਡੋ ਟਰੈਕ ਸੀ ਵੱਡੀਆਂ ਕਟੀਆਂ ਜਾਣ ਲਈ ਸਹੂਲਤ ਹੋ ਗਈ ਹੈ ਜੇ ਕਿਸੇ ਨੇ ਇਧਰ ਬਰਨਾਲੇ ਤੋਂ ਡੱਬਾ ਲਈ ਜਾਣਾ ਹੈ ਮਾਨਸਾ ਜਾਣਾ ਤਲਵੰਡੀ ਜਾਣਾ ਤਾਂ ਆਹ ਰਸਤੇ ਜਾ ਸਕਦੇ ਨੇ ਜਾਂ ਇਧਰੋਂ ਡੱਬਾ ਲਈ ਤੋਂ ਤਲਵੰਡੀ ਤੋਂ ਮਾਨਸਾ ਆਉਣ ਵਾਲਿਆਂ ਨੂੰ ਪਟਿਆਲਾ ਜਾਂ ਬਰਨਾਲਾ ਰਾਮਪੁਰਾ ਜਾਣਾ ਹੋਵੇ ਉਹਦੇ ਵਾਸਤੇ ਵੀ ਰਾਹ ਬਣ ਚੁੱਕਿਆ ਹੈ ਇਹ ਜਲਦ ਹੀ ਸਰਕਾਰ ਵੱਲੋਂ ਆਰਡਰ ਕੀਤਾ ਗਿਆ ਹੈ ਤੇ ਜਲਦ ਹੀ ਤਿਆਰ ਹੋ ਕੇ ਇਹ ਰਸਤਾ ਬਿਲਕੁਲ ਇਹਦਾ ਉਦਘਾਟਨ ਕੀਤਾ ਜਾਏਗਾ ਔਰ ਛੇਤੀ ਹੀ ਇਹ ਰਸਤਾ ਚਾਲੂ ਹੋ ਜਾਏਗਾ ਵੈਸੇ ਤਾਂ ਰਸਤਾ ਕੁਝ ਚਾਲੂ ਹੀ ਹੈ ਤੁਸੀਂ ਦੇਖ ਰਹੇ ਹੋ ਵੇਖੋ ਬਿਲਕੁਲ ਸੜਕਾਂ ਬਣ ਚੁੱਕੀ ਹੈ ਬਹੁਤ ਵਧੀਆ ਵੇਖੋ ਇਹ ਇੰਡਰ ਬ੍ਰਿਜ ਵਿੱਚ ਦੀ ਆਪਾਂ ਪਾਰ ਕਰ ਚੁੱਕੇ ਆਂ ਔਰ ਨਿਕਲ ਚੱਕੀ ਹੈ ਇਹ ਸੜਕ ਮਾਨਸਾ ਰੋਡ ਜਾਨੀ ਕਿ ਇਧਰ ਮਤੀ ਦਾਸ ਨਗਰ ਦੇ ਕੰਨੀ ਮਤੀ ਦਾਸ ਨਗਰ ਕੰਨੀ ਸੜਕ ਨਿਕਲ ਚੁੱਕੀ ਹੈ ਜਾਨੀ ਕਿ ਆਈਟੀਆਈ ਚੌਂਕ ਕੰਨੀ ਇੰਡਸਟਰੀ ਏਰੀਆ ਜਿਹੜਾ ਵਜ ਰਿਹਾ ਹੈ ਇੰਡਸਟਰੀ ਏਰੀਆ ਦੇ ਵਿੱਚ ਦੀ ਇਹ ਸੜਕ ਜਾਣੀ ਹੈ ਆਓ ਤੁਹਾਨੂੰ ਇੱਥੋਂ ਦੇ ਕੰਮ ਕਰ ਰਹੇ ਵਰਕਰਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਪੁੱਛਦੇ ਆ ਇਹਨਾਂ ਨੂੰ ਕਿੰਨਾ ਕੁ ਸਮਾਂ ਲੱਗੇਗਾ ਦੇਖੋ ਮਸ਼ੀਨਾਂ ਵੀ ਖੜੀਆਂ ਨਹੀਂ ਔਰ ਕੰਮ ਚੱਲ ਰਿਹਾ ਸਾਰੇ ਦੇਖੋ ਗੱਡੀਆਂ ਫਟਾਫਟ ਆ ਰਹੀਆਂ ਨੇ ਇਹ ਉਹੀ ਰੋਡ ਆ ਦੋਸਤੋ ਦੇਖੋ ਜਿਹੜਾ ਕੈਂਟ ਦੇ ਨਾਲ ਨਾਲ ਬਿਲ ਚੁੱਕ ਬਣ ਬਣ ਚੁੱਕਾ ਬਿਲਕੁਲ ਤੇ ਡਿਵਾਈਡਰ ਦਾ ਵੀ ਕੰਮ ਚੱਲ ਰਿਹਾ ਹੈ ਹਜੇ ਤੁਸੀਂ ਦੇਖ ਸਕਦੇ ਹੋ ਰੋਏਟਰ ਦਾ ਵੀ ਕੰਮ ਚੱਲ ਰਿਹਾ ਹੈ ਵੀਰ ਲੱਗੇ ਹੋਏ ਨੇ ਆਓ ਇਹਨਾਂ ਨਾਲ ਵੀ ਗੱਲਬਾਤ ਕਰੀਏ ਕੀ ਕਹਿਣਾ ਇਹਨਾਂ ਦਾ ਹਾਂ ਵੀਰ ਜੀ ਕੀ ਨਾਮ ਆਪਣਾ ਮੇਰਾ ਨਾਮ ਅਮਰਪਾਲ ਸਿੰਘ ਹੈ ਜੀ ਕਿਹੜਾ ਪਿੰਡ ਹੈ ਜੀ ਮੇਰਾ ਪਿੰਡ ਗੁਰੂ ਸਰ ਸੈਨੇ ਵਾਲਾ ਸਰ ਠੀਕ ਹੈ ਕਦੋਂ ਤੱਕ ਸੜਕ ਤਿਆਰ ਹੋ ਜੇਗੀ ਇਹ ਸੜਕ ਹੈ ਜੀ 10 15 ਦਿਨ ਲੱਗਣਗੇ 10 ਦਿਨ ਤਾਂ ਹਜੇ ਲੱਗ ਜਾਣਗੇ ਕਿਉਂਕਿ ਹਜੇ ਆ ਟੋਟੇ ਪਏ ਆ ਜੀ ਮੈਂ ਮਿਸਟਰੀ ਦਾ ਵਰਕ ਕਰਦੇ ਇੱਥੇ ਜੀ ਠੀਕ ਹੈ ਤੇ ਆ ਫੁੱਟਪਾਥ ਵਾਲੇ ਕਰਬ ਲਾ ਰਹੇ ਹਾਂ ਜੀ ਮੇ ਨਾਲ ਨਾਲ ਠੀਕ ਤੇ ਜਦੋਂ ਤੇ ਕਰੇ ਲੱਗ ਨਹੀਂ ਜਾਂਦੇ ਉਦੋਂ ਕਰ ਮੰਨ ਲਓ ਆ ਟੋਟਾ ਕੰਪਲੀਟ ਨਹੀਂ ਹੁੰਦਾ ਇਹ ਇੱਕ ਦੋ ਦਿਨਾਂ ਚ ਅਸੀਂ ਲਾ ਦੇਾਂਗੇ ਤਿਆਰ ਕਰ ਦੇਾਂਗੇ ਫਿਰ ਚਾਰ ਪੰਜ ਦਿਨਾਂ ਚ ਕੋਸ਼ਿਸ਼ ਇਹ ਹੀ ਹੈ ਵੀ ਛੇਤੀ ਤੋਂ ਛੇਤੀ ਕੰਮ ਸ਼ੁਰੂ ਹੋ ਜਾਈ ਆਪਣਾ ਰੋਡ ਚੱਲ ਪਈ। ਕਿਹੜੀ ਸੜਕ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਜਾਣ ਦੀ ਜਾਏਗੀ? ਇਹ ਸੜਕ ਹੀ ਇਧਰ ਮਾਨਸਾ ਮੰਨ ਲਓ ਜੀ ਡੱਬੂ ਵਾਲੀ ਰੋਡ ਤੇ ਇਧਰ ਅੱਗੇ ਪਟਿਆਲਾ ਅੰਮ੍ਰਿਤਸਰ ਨੂੰ ਜਾਣੀ ਹੈ ਜੀ ਇਹ। ਠੀਕ ਹੈ। ਹਾਂ ਜੀ। ਉਦੇ ਵਾਸਤੇ ਰੋਡ ਤਿਆਰ ਕਰ ਰਹੇ ਹੈ ਜਾਨੀ ਖੁੱਲਾ ਡੁੱਲਾ ਰੋਡ ਹੈ ਭੀੜ ਭੜੱਕੇ ਤੂੰ ਦੂਰ ਪਾਸੇ ਸਾਈਡ ਤੇ ਕੱਢ ਕੇ ਸੌਣੀ ਦੇ ਨਾਲ-ਨਾਲ ਜੀ ਇਹ ਜਾ ਰਿਹਾ ਹੈ ਜੇ ਵਰਕ ਆਪਣਾ ਰੋਡ ਆਪਣੀ ਤਿਆਰ ਹੋ ਜੂਗੀ ਤਾਂ ਮੰਨ ਲਓ ਵੀ ਸਾਰੀ ਟ੍ਰੈਫਿਕ ਤੂੰ ਬਾਹਰ ਹੋ ਜੂਗੀ ਠੀਕ ਹੈ ਬਠਿੰਡਾ ਸ਼ਹਿਰ ਤੋਂ ਬਠਿੰਡਾ ਸ਼ਹਿਰ ਤੋਂ ਬਾਹਰ ਜਾਣ ਕੀ ਜਿੰਨੀ ਟ੍ਰੈਫਿਕ ਜ਼ਿਆਦਾ ਜਮਾ ਹੁੰਦੀ ਹੈ ਉਹਦੇ ਤੂੰ ਖੁੱਲਾ ਰਸਤਾ ਵਧੀਆ ਤਿਆਰ ਹੋ ਜੂਗਾ ਇੱਥੋਂ ਹੀ ਲੋਕਾਂ ਨੂੰ ਆਸਾਨੀ ਹੋ ਜੂਗੀ ਆਉਣ ਜਾਣ ਦੇ ਵਿੱਚ ਜੀ ਸਾਂਝੀ ਹੁਣੇ ਆਪਾਂ ਬਾਈ ਜੀ ਨਾਲ ਗੱਲ ਕੀਤੀ ਹੈ ਇਹਨਾਂ ਨੇ ਸਾਰਾ ਕੁਝ ਦੱਸ ਦਿੱਤਾ ਹੈ ਕਿ 10-15 ਦਿਨਾਂ ਦੀ ਗੱਲ ਹੈ ਰੋਡ ਬਿਲਕੁਲ ਤਿਆਰ ਹੋ ਕੇ ਹੋ ਜਾਣਾ ਹੈ ਔਰ ਇਧਰ ਜਿਹੜੀ ਬਰਨਾਲਾ ਰੋਡ ਤੋਂ ਛੜ ਕਰ ਰਹੀ ਹੈ ਕੈਂਟ ਦੇ ਨਾਲ-ਨਾਲ ਸੋ ਅੱਗੇ ਜਾ ਕੇ ਮਾਨਸਾ ਰੋਡ ਤੇ ਇਹਨੇ ਚੜ ਜਾਣਾ ਹੈ ਸੋ ਵੇਖੋ ਗੱਡੀਆਂ 4 ਵੀਲਰ ਤਾਂ ਜਾਣ ਕੇ ਚੱਲਣ ਲੱਗ ਗਈ ਪਈਆਂ ਨੇ ਵੇਖੋ ਕਾਫੀ ਲੋਕਾਂ ਨੂੰ ਇਹਦੇ ਵਿੱਚ ਸਹੂਲਤ ਵੀ ਹੋ ਜਾਏਗੀ ਜਿਹੜੇ ਨੇ ਜਲਦੀ ਜਾਣਾ ਹੈ ਦੂਰ ਨੇੜੇੋਂ ਸਾਰੇ ਜਾਨੀ ਕੇ ਜੋ ਬਰਨਾਲੇ ਤੋਂ ਜਿਨ੍ਹਾਂ ਨੇ ਡੱਬਾਂ ਵਾਲੀ ਜਾਣਾ ਹੈ ਜਾਂ ਮਾਨਸਾ ਜਾਣਾ ਹੈ ਤਲਵੰਡੀ ਜਾਣਾ ਹੈ ਜਿਨ੍ਹਾਂ ਨੇ ਮਾਨਸਾ ਤੋਂ ਤੋ ਤਲਵੰਡੀ ਤੋਂ ਜਾਂ ਡੱਬਲੀ ਤੋਂ ਆਉਣਾ ਹੈ ਉਹਨਾਂ ਨੇ ਬਰਨਾਲੇ ਜਾਣਾ ਹੈ ਉਹਨਾਂ ਲਈ ਵੀ ਸਹੂਲਤ ਬਣ ਚੁੱਕਿਆ ਇਹ ਰਸਤਾ ਕਿਉਂਕਿ ਇੱਧਰ ਜਿਹੜਾ ਪਹਿਲਾਂ ਦਿਖਾਇਆ ਤੁਹਾਨੂੰ ਹੋ ਜਾਂਦਾ ਬਰਨਾਲਾ ਰੋਡ ਨੂੰ ਇਹ ਜਿਹੜਾ ਤੁਹਾਨੂੰ ਦਿਖਾ ਰਹੇ ਆ ਇਹ ਬਰਨਾਲਾ ਰੋਡ ਤੋਂ ਮਾਨਸਾ ਰੋਡ ਤੱਕ ਜਾ ਰਿਹਾ ਹੈ ਯਾਨੀ ਕਿ ਮਤੀ ਦਾਸ ਨਗਰ ਇੰਡਸਟਰੀ ਏਰੀਏ ਦੇ ਕੋਲ ਦੀ ਨੰਗਣਾ ਇਹ ਰਸਤਾ ਸੋ ਵੀਰ ਦਾ ਕਹਿਣਾ ਵਾਕਈ 10-15 ਦਿਨ ਲੱਗਣਗੇ ਹਜੇ ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ ਜੀ ਬਹੁਤ ਜ਼ਿਆਦਾ ਸਹੂਲਤ ਹੋ ਜਾਏਗੀ ਦੂਰ ਨੇੜੇ ਜਾਣ ਵਾਲਿਆਂ ਨੂੰ ਬਰਨਾਲੇ ਤੋਂ ਡੱਬ ਵਾਲੀ ਤਲਵੰਡੀ ਮਾਨਸਾ ਜਾਣ ਵਾਲਿਆਂ ਨੂੰ ਔਰ ਤਲਵੰਡੀ ਮਾਨਸਾ ਢੱਬਾ ਵਾਲੀ ਆਲੇ ਜਾਣ ਵਾਲਿਆਂ ਨੂੰ ਬਰਨਾਲੇ ਪਟਿਆਲਾ ਜਾਣਾ ਹੋਵੇ ਤਾਂ ਰਸਤਾ ਬਹੁਤ ਹੀ ਸ਼ਾਰਟਕਟ ਪਏਗਾ ਇਹ ਤੁਸੀਂ ਦੇਖ ਰਹੇ ਹੋ ਇੱਕ ਵਾਰ ਫੇਰ ਅੰਡਰ ਬ੍ਰਿਜ ਬਣ ਕੇ ਬਿਲਕੁਲ ਤਿਆਰ ਹੋ ਚੁੱਕਾ ਹੈ ਜਿੱਥੋਂ ਕਿ ਵਹੀਕਲ ਲੰਘਣ ਲੱਗ ਪਏ ਨੇ।